D5 channel Punjabi ਦੇਖ ਰਹੇ ਹੋ ਤੇ ਮੈਂ ਬਲਵਿੰਦਰ ਸਿੰਘ। ਪੰਜਾਬ ਦੇ ਵਿੱਚ ਜਿੱਥੇ ਹੜ੍ਹਾਂ ਦੀ ਮਾਰ ਪਈ ਸੀ ਤਾਂ ਲਗਾਤਾਰ ਸ਼੍ਰੋਮਣੀ ਅਕਾਲੀ ਦਲ ਦੇ ਜੁਝਾਰੂ ਵਰਕਰਾਂ ਵੱਲੋਂ ਲੋਕਾਂ ਦੀ ਮਦਦ ਕੀਤੀ ਜਾ ਰਹੀ ਸੀ। ਉਸ ਤੋਂ ਬਾਅਦ ਜਦੋਂ ਮਾਮਲਾ ਥੋੜਾ ਠੰਡਾ ਪਿਆ, ਪਰ ਕਿਤੇ ਨਾ ਕਿਤੇ ਲੋਕਾਂ ਨੂੰ ਲੋੜ ਸੀਗੀ ਅੰਨ ਦੀ, ਤਾਂ ਕਣਕ ਵੰਡੀ ਗਈ ਸ਼੍ਰੋਮਣੀ ਅਕਾਲੀ ਦਲ ਵੱਲੋਂ ਵੱਡੇ ਪੱਧਰ ਦੇ ਉੱਤੇ। ਤੇ ਗੱਲਬਾਤ ਕਰਾਂਗੇ, ਬੀਬੀ ਮਖਮੈਲਪੁਰ ਸਾਡੇ ਨਾਲ ਮੌਜੂਦ ਹੈ। ਬੀਬੀ, ਸਵਾਗਤ ਹੈ D5 channel Punjabi ਤੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। D5 channel ਦੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ
ਜੀ। ਸੋ ਬੀਬੀ ਜੀ, ਅੱਜ ਕਣਕ ਫਿਰ ਟਰੱਕ ਦੇ ਵਿੱਚ ਲੱਦ ਰਹੇ ਹੋ, ਪਹਿਲਾਂ ਵੀ ਤੁਹਾਡੇ ਵੱਲੋਂ ਸੇਵਾ ਨਿਭਾਈ ਗਈ ਹੈ, ਹੁਣ ਇਹ ਕਣਕ ਕਿੱਥੇ ਭੇਜ ਰਹੇ ਹੋ ਜੀ?
ਇਹ ਜਿਹੜੀ ਕਣਕ ਹੈ, ਪਹਿਲਾਂ ਤਾਂ ਮੈਂ ਹਲਕੇ ਦੇ ਵਿੱਚੋਂ ਸਾਰੇ ਚੋਂ ਇਕੱਠੀ ਕੀਤੀ ਹੈ। ਹਲਕੇ ਦੇ ਲੋਕਾਂ ਨੇ ਬਹੁਤ ਜ਼ਿਆਦਾ, ਸਾਰਿਆਂ ਨੇ ਜਿੱਥੇ ਕਿਤੇ ਇੱਕ ਥੈਲਾ ਕਹਿੰਦੇ ਸੀ, ਉੱਥੋਂ ਦੋ ਦੋ ਥੈਲੇ ਮਿਲੇ ਨੇ। ਲੋਕਾਂ ਦੇ ਵਿੱਚ ਬਹੁਤ ਉਤਸ਼ਾਹ ਸੀ। ਅੱਜ ਇਹ ਜਿਹੜੀ ਕਣਕ ਹੈ, ਅਸੀਂ ਫਾਜ਼ਿਲਕਾ ਭੇਜ ਰਹੇ ਹਾਂ, ਕਿਉਂਕਿ ਉਧਰ ਜਿਹੜਾ ਹੜ੍ਹ ਆਏ ਸੀ, ਬਹੁਤ ਜ਼ਿਆਦਾ ਲੋਕਾਂ ਦਾ ਨੁਕਸਾਨ ਹੋਇਆ ਸੀ। ਖਾਣ ਪੀਣ ਵਾਸਤੇ ਵਸਤੂਆਂ ਉਹਨਾਂ ਕੋਲ ਨਹੀਂ ਰਹੀਆਂ ਸੀ, ਪਰ ਹੁਣ ਇਹ ਕਣਕ ਵੀ ਉੱਥੇ ਜਾ ਰਹੀ ਹੈ। ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੇ ਹੁਕਮਾਂ ਅਨੁਸਾਰ ਚੱਲ ਰਹੀ ਹੈ।
ਜੀ। ਸੋ ਬੀਬੀ ਜੀ, ਕਿੱਦਾਂ ਦੀ ਹੁਣ ਜਿਵੇਂ ਪਾਣੀ ਥੰਮਿਆ, ਲੋਕਾਂ ਨੂੰ ਹੋਰ ਵੀ ਲੋੜ ਸੀਗੀ ਕਣਕ ਦੇ ਨਾਲ, ਤਾਂ ਪਾਰਟੀ ਪ੍ਰਧਾਨ ਵੱਲੋਂ ਹੋਰ ਕੀ ਕੀ ਮਦਦ ਕੀਤੀ ਜਾ ਰਹੀ ਹੈ ਹਲਕੇ ਦੇ ਵਿੱਚ ਉੱਥੇ ਜੀ?
ਦੇਖੋ, ਗੱਲ ਇਸ ਤਰ੍ਹਾਂ ਹੈ ਵੀ ਜਿੱਥੇ ਵੀ ਜਿਸ ਕਿਸੇ ਨੂੰ ਕੋਈ ਵੀ ਚੀਜ਼ ਦੀ ਜ਼ਰੂਰਤ ਹੈ, ਜੋ ਪ੍ਰਧਾਨ ਜੀ ਨੂੰ ਜਾ ਕੇ ਕਹੂਗਾ, ਉਹ ਪ੍ਰਧਾਨ ਜੀ ਉਹਨਾਂ ਨੂੰ ਉਹੀ ਸਹੂਲਤਾਂ ਨੇ ਜਿਹੜੀਆਂ ਦਿੱਤੀਆਂ ਜਾਣਗੀਆਂ। ਭਾਵੇਂ ਕੋਈ ਡੀਜ਼ਲ ਮੰਗੇ, ਭਾਵੇਂ ਜਾਂ ਖਾਣ ਪੀਣ ਦੀਆਂ ਵਸਤੂਆਂ ਮੰਗੇ, ਜਾਂ ਜਿਹੜੇ ਘੱਗਰ ਸੀ ਉਹਨਾਂ ਦੇ ਵਿੱਚ ਬੰਨ੍ਹ ਲਾਉਣੇ ਸੀ, ਉਹਨਾਂ ਵਾਸਤੇ ਟਰੈਕਟਰ ਚਾਹੀਦੇ ਹੋਣਗੇ, ਜੋ ਵੀ ਕਿਸੇ ਚੀਜ਼ ਦੀ ਲੋੜ ਹੋਊਗੀ, ਉਹ ਪ੍ਰਧਾਨ ਸਾਹਿਬ ਆਪੇ ਉਹਨਾਂ ਨੂੰ ਜਿਹੜੀਆਂ ਸਹੂਲਤਾਂ ਮੁਹੱਈਆ ਕਰਾ ਕੇ ਦੇਣਗੇ।
ਸੋ ਬੀਬੀ ਜੀ, ਕਿਤੇ ਨਾ ਕਿਤੇ ਦੇਖਦੇ ਹੋ ਵੀ ਦੁਬਾਰਾ ਤੋਂ ਲੋਕਾਂ ਦਾ ਮੋਹ ਜਾਗ ਗਿਆ ਸ਼੍ਰੋਮਣੀ ਅਕਾਲੀ ਦਲ ਵੱਲ, ਜਿਵੇਂ ਇੱਕ ਲੋਕਾਂ ਨੇ ਮੂਵਮੈਂਟ ਚਲਾਤੀ ਸੀ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ, ਤਰਨਤਾਰਨ ਚੋਣਾਂ ਦੇ ਵਿੱਚ ਇੱਕ ਵੱਡੀ ਜਿੱਤ ਸੁਖਬੀਰ ਬਾਦਲ ਨੂੰ ਮਿਲੀ ਹੈ। ਲੱਗਦਾ ਵੀ ਇਹ ਲਾਹਾ ਲੈ ਕੇ ਹੜ੍ਹਾਂ ਵਾਲਾ ਕਿ ਲੱਗਦਾ ਪਾਰਟੀ ਦੇ ਨਾਲ ਲੋਕ ਜੁੜੇ ਹੋਏ ਨੇ ਜੀ?
ਦੇਖੋ, ਅੱਜ ਆਪਾਂ ਦੇਖਦੇ ਹਾਂ ਸਾਰੇ ਹੀ ਲੋਕ ਨੇ ਜਿਹੜੇ ਉਹ ਫੇਰ ਸ਼੍ਰੋਮਣੀ ਅਕਾਲੀ ਦਲ ਕੰਨੀ ਆ ਰਹੇ ਨੇ, ਕਿਉਂਕਿ ਜਿੰਨਾ ਵੀ ਹਲਕਿਆਂ ਦੇ ਵਿਕਾਸ ਹੁੰਦਾ, ਜੇ ਮੰਨ ਕੇ ਚੱਲੋ ਘਨੌਰ ਹਲਕੇ ਦੇ ਵਿੱਚ ਪਹਿਲਾਂ ਮੇਰੇ ਹਸਬੈਂਡ ਸੀ ਸਰਦਾਰ ਅਜੈਬ ਸਿੰਘ ਮੁਖਮੇਲਪੁਰਾ, ਉਹਨਾਂ ਨੇ ਬਹੁਤ ਜ਼ਿਆਦਾ ਇਸ ਹਲਕੇ ਦਾ ਵਿਕਾਸ ਕਰਾਇਆ ਸੀ। ਫਿਰ ਮੈਂ MLA ਬਣੀ ਤੇ ਉਸ ਤੋਂ ਬਾਅਦ ਫਿਰ ਮੈਂ ਪੂਰਾ ਆਪਣੇ ਹਲਕੇ ਦੇ ਵਿੱਚ ਵਿਕਾਸ ਕਰਾਇਆ ਸੀ। ਉਸ ਤੋਂ ਬਾਅਦ ਕੋਈ ਵਿਕਾਸ ਨਹੀਂ ਹੋਇਆ। ਜੇ ਤੁਸੀਂ ਅੱਜ ਦੇਖੋ, ਸੜਕਾਂ ਨੇ ਜਿਹੜੀਆਂ ਉਹ ਵੀ ਟੁੱਟੀਆਂ ਪਈਆਂ ਨੇ, ਕਿਸੇ ਨੂੰ ਕੋਈ ਗ੍ਰਾਂਟ ਨਹੀਂ ਮਿਲ ਰਹੀ ਹੈਗੀ ਤੇ ਜਿਹੜੀਆਂ ਬੀਬੀਆਂ ਦਾ 1000 ਰੁਪਈਆ ਸੀ ਉਹ ਵੀ ਨਹੀਂ ਦਿੱਤਾ ਗਿਆ ਹੈਗਾ। ਸੋ ਇਸ ਕਰਕੇ ਸ਼੍ਰੋਮਣੀ ਅਕਾਲੀ ਦਲ ਲੱਗ ਰਿਹਾ ਕਿ ਹੁਣ ਜ਼ਰੂਰ 2027 ਚ ਆਪਣੀ ਸਰਕਾਰ ਬਣਾਉਣਗੇ।
ਜੀ, ਸੋ ਵੀ ਤੁਹਾਡੇ ਹਲਕੇ ਦੇ ਵਿੱਚ ਕਿਸੇ ਹੋਰ ਨੂੰ ਇੰਚਾਰਜ ਲਗਾ, ਕਿੱਦਾਂ ਦੇਖਦੇ ਹੋ ਉਸ ਕਾਰਵਾਈ ਲੈ ਕੇ ਜੀ?
ਕੋਈ ਗੱਲ ਨਹੀਂ ਹੁੰਦੀ ਹੈਗੀ, ਇਹ ਤਾਂ ਪਾਰਟੀ ਦਾ ਹੁਕਮ ਹੈ, ਜਿਵੇਂ ਪਾਰਟੀ ਨੂੰ ਚੰਗਾ ਲੱਗਦਾ ਹੈ ਉਵੇਂ ਪਾਰਟੀ ਕਰਦੀ ਹੈ। ਇਹ 'ਚ ਮੈਨੂੰ ਕੋਈ ਨਾਰਾਜ਼ਗੀ ਨਹੀਂ ਹੈਗੀ।
ਤੁਸੀਂ ਪਾਰਟੀ ਦੇ ਨਾਲ ਰਹੋਗੇ ਕਿ ਹੋਰ ਰਣਨੀਤੀ ਲੇਖੋਗੇ ਆਪਣੇ ਨਾਲ ਬੰਦਿਆਂ ਦੀ ਹੋਰ?
ਨਹੀਂ, ਮੈਂ ਆਪਣੀ ਪਾਰਟੀ ਦੇ ਨਾਲ ਹੈ, ਹਮੇਸ਼ਾ ਪਾਰਟੀ ਦੇ ਨਾਲ ਰਹੇ ਹਾਂ ਸ਼ੁਰੂ ਤੋਂ ਹੀ, ਹੁਣ ਵੀ ਪਾਰਟੀ ਦੇ ਨਾਲ ਹੀ ਹਾਂ।
ਜੀ, ਧੰਨਵਾਦ। ਸੋ ਸਾਡੇ ਨਾਲ ਸਰਕਲ ਪ੍ਰਧਾਨ ਬਹਾਦਰ ਸਿੰਘ ਜੀ ਮੌਜੂਦ ਨੇ, ਗੱਲਬਾਤ ਕਰਾਂਗੇ। ਬਹਾਦਰ ਸਿੰਘ ਜੀ, ਕਿੱਦਾਂ ਦੇਖਦੇ ਹੋ ਹੁਣ ਸ਼੍ਰੋਮਣੀ ਅਕਾਲੀ ਦਲ ਦੀ ਇੱਕ ਵੱਡੀ ਲਹਿਰ ਤੁਰੀ ਹੋਈ ਹੈ ਲੋਕਾਂ ਦੇ ਨਾਲ ਤੇ ਸ਼੍ਰੋਮਣੀ ਅਕਾਲੀ ਦਲ ਵੀ ਹੁਣ ਦੁਬਾਰਾ ਲੋਕਾਂ ਦੇ ਵਿੱਚ ਵਿਚਰਦਾ ਨਜ਼ਰ ਆ ਰਿਹਾ? ਪਹਿਲਾਂ ਕਿਤੇ ਨਾ ਕਿਤੇ ਕਮੀਆਂ ਸੀਗੀਆਂ ਵੀ ਸ਼੍ਰੋਮਣੀ ਅਕਾਲੀ ਦਲ ਲੋਕਾਂ ਤੋਂ ਦੂਰ ਹੋ ਗਿਆ ਜੀ।
ਅੱਜ ਜੋ ਵੀ ਸ਼੍ਰੋਮਣੀ ਅਕਾਲੀ ਦਲ ਦੀ ਲਹਿਰ ਚੱਲ ਰਹੀ ਹੈ ਲੋਕਾਂ ਦੇ ਵਿੱਚ, ਉਹ ਇੱਕ ਬਹੁਤ ਵਧੀਆ ਲੋਕਾਂ ਨੂੰ ਜਿਹੜਾ ਸੁਨੇਹਾ ਜਾ ਰਿਹਾ, ਕਿਉਂਕਿ ਸਾਡੇ ਜਿਹੜੇ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ, ਉਹਨਾਂ ਨੇ ਜੋ ਵੀ ਹੜ੍ਹਾਂ ਦੌਰਾਨ ਕੰਮ ਕੀਤੇ ਨੇ ਉਹ ਬਹੁਤ ਵਧੀਆ ਕੀਤੇ ਨੇ ਅਤੇ ਉਹਦੀ ਸ਼ਲਾਘਾ ਕਰਨਯੋਗ ਹੈ। ਇਸ ਕਰਕੇ ਜਿਹੜਾ ਅਕਾਲੀ ਦਲ ਹੈ ਅੱਜ ਬਿਲਕੁਲ ਹਰ ਇੱਕ ਦੇ ਮੂੰਹ ਚੜ੍ਹਿਆ ਹੋਇਆ। ਅਸੀਂ ਜਿਹੜੀ 2027 ਦੇ ਵਿੱਚ ਹੈ ਆਪਣੀ ਅਕਾਲੀ ਦਲ ਦੀ ਸਰਕਾਰ ਬਣਾਵਾਂਗੇ।
ਜੀ, ਸੋ ਤੁਹਾਨੂੰ ਲੱਗਦਾ ਕਿਤੇ ਨਾ ਕਿਤੇ ਸੁਖਬੀਰ ਬਾਦਲ, ਜਿੱਦਾਂ ਕਿ ਪਿੱਛੇ ਜੇ ਜਦੋਂ ਬਗਾਵਤ ਸ਼ੁਰੂ ਹੋ ਗਈ ਸੀ ਅਕਾਲੀ ਦਲ ਦੇ ਵਿੱਚੋਂ ਲੋਕ ਛੱਡ ਕੇ ਜਾਣ ਲੱਗ ਗਏ ਸੀ ਕਿ ਇੱਕ ਮੂਵਮੈਂਟ ਚਲਾਈ ਗਈ ਸੀ, ਸੁਖਬੀਰ ਬਾਦਲ ਲੋਕਾਂ ਦੇ ਘਰਾਂ ਦੇ ਵਿੱਚ ਜਾਂਦੇ ਸੀ, ਜਿਹੜੇ ਰੁੱਸੇ ਹੋਏ ਨੇ ਉਹਨੂੰ ਘਰ ਵਾਪਸੀ ਲਿਆਣਗੇ? ਕਿਉਂਕਿ ਇੱਕ ਏਕੇ ਦੀ ਲੋੜ ਹੁੰਦੀ ਹੈ। ਅਕਾਲੀ ਦਲ ਖੇਰੂ ਖੇਰੂ ਹੋਇਆ, ਜਿਹੜਾ ਵੋਟਾਂ ਦਾ ਨੁਕਸਾਨ ਹੋਇਆ, ਜੇ ਇਕੱਠਾ ਹੁੰਦਾ ਤਾਂ ਅਕਾਲੀ ਦਲ ਤਰਨਤਾਰਨ ਦੇ ਵਿੱਚ ਜਿੱਤਦਾ।
ਦੇਖੋ, ਜਿਹੜੇ ਰੁੱਸੇ ਹੋਏ ਨੇ ਉਹਨਾਂ ਤੇ ਵੀ ਪਾਰਟੀ ਨੂੰ ਬਹੁਤ ਵਿਸ਼ਵਾਸ ਹੈ ਕਿ ਉਹ ਵੀ ਵਾਪਸ ਅਕਾਲੀ ਦਲ ਦੇ ਵਿੱਚ ਆਉਣਗੇ। ਸਾਰੇ ਅਕਾਲੀ ਦਲ ਦੇ ਜਿੰਨੇ ਵੀ ਨੁਮਾਇੰਦੇ ਆ ਅਕਾਲੀ ਦਲ ਦੇ, ਸਾਰੇ ਇਕੱਠੇ ਹੋ ਕੇ 2027 ਦੇ ਵਿੱਚ ਅਕਾਲੀ ਦਲ ਬਣਾ, ਕਿਉਂਕਿ ਕਾਂਗਰਸ ਤੇ ਦੂਜੀਆਂ ਪਾਰਟੀਆਂ ਨੇ ਵੀ ਇੱਕ ਬਿਆਨ ਦਿੱਤਾ ਹੋਇਆ ਕਿ ਜਿਹੜੀ ਅਕਾਲੀ ਦਲ ਪਾਰਟੀ ਹੈ ਪੰਜਾਬ ਦੇ ਵਿੱਚ, ਕਿਉਂਕਿ ਇਹ ਜ਼ਰੂਰੀ ਹੈ, ਇੱਕ ਇਕੱਲੀ ਉਹ ਪਾਰਟੀ ਹੈ ਜਿਹੜੀ ਪੰਜਾਬ ਦੇ ਫੈਸਲੇ ਲੈਂਦੀ ਹੈ, ਨਹੀਂ ਹਰ ਇੱਕ ਪਾਰਟੀਆਂ ਦੇ ਫੈਸਲੇ ਦਿੱਲੀ ਤੋਂ ਆਉਂਦੇ ਹੈ। ਇਸ ਕਰਕੇ ਜਿਹੜੇ ਲੋਕਾਂ ਨੂੰ ਦੂਜੀ ਪਾਰਟੀਆਂ ਨੂੰ ਜਿਤਾ ਕੇ ਪਤਾ ਲੱਗ ਗਿਆ ਕਿ ਜੋ ਵੀ ਲੋਕਾਂ ਦਾ ਫਾਇਦਾ ਕਰਦੀ ਹੈ ਸ਼੍ਰੋਮਣੀ ਅਕਾਲੀ ਦਲ ਕਰਦੀ ਹੈ ਅਤੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਜਦ ਤੱਕ ਪਾਰਟੀ ਪ੍ਰਧਾਨ ਨੇ ਉਦੋਂ ਤੱਕ ਹੀ ਸ਼੍ਰੋਮਣੀ ਅਕਾਲੀ ਦਲ ਤਰੱਕੀ ਤੇ ਹੈ। ਕੁਝ ਬੰਦੇ ਅਕਾਲੀ ਦਲ ਦੇ ਵਿੱਚ ਇਹੋ ਜਿਹੇ ਆ ਜਾਂਦੇ ਹੈ ਜਿਹਦੇ ਨਾਲ ਇਲਾਕਾ ਪਛੜ ਜਾਂਦਾ। ਹੁਣ ਸਰਦਾਰ ਅਜੈਬ ਸਿੰਘ ਮਖਮੈਲਪੁਰ ਹੈ ਜੋ ਕਿ ਹਲਕੇ ਦੇ ਘਨੌਰ ਦੇ ਵੋਟਰਾਂ ਦੇ ਬਹੁਤ ਹੀ ਨੁਮਾਇੰਦੇ ਤੇ ਬਹੁਤ ਹੀ ਸੱਚੇ ਸੁੱਚੇ ਵਰਕਰ ਹੈ। ਅੱਜ ਤੱਕ ਮਖਮੈਲਪੁਰ ਪਰਿਵਾਰ ਤੇ ਕੋਈ ਵੀ ਘਨੌਰ ਦੇ ਵਿੱਚ ਦਾਗ ਨਹੀਂ ਹੈ, ਜਾਂ ਤੇ ਨਾ ਹੀ ਇਹਨਾਂ ਨੇ ਕਦੇ ਵੀ ਕਿਸੇ ਦੇ ਨਾਲ ਊਚ ਨੀਚ ਦਾ ਪ੍ਰਭਾਵ ਕੀਤਾ। ਇਸ ਕਰਕੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਇਸ ਪਰਿਵਾਰ ਤੇ ਬਿਲਕੁਲ ਹਮੇਸ਼ਾ ਮਾਣ ਰਿਹਾ ਅਤੇ ਇਹ ਪਰਿਵਾਰ ਹਮੇਸ਼ਾ ਸੁਖਬੀਰ ਸਿੰਘ ਬਾਦਲ ਜੀ ਦੇ ਨਾਲ ਚਟਾਨ ਵਾਂਗ ਖੜੇ ਹੈ ਅਤੇ ਖੜੇ ਰਹਿਣਗੇ।
ਸੋ ਗੱਲਬਾਤ ਹੁੰਦੀ ਹੈ ਵੀ ਭਾਜਪਾ ਤੇ ਅਕਾਲੀ ਦਲ ਦਾ ਜੇਕਰ ਗੱਠਜੋੜ ਹੁੰਦਾ ਤਾਂ 27 ਦੇ ਵਿੱਚ ਅਕਾਲੀ ਦਲ ਸਰਕਾਰ ਬਣਾਏਗਾ, ਪਰ ਕੀ ਹੁੰਦਾ ਜਿਹੜੇ ਅਕਾਲੀ ਦਲ ਦੇ ਨਾਲ ਟੁੱਟਦੇ ਨੇ ਜੀ, ਉਹ ਭਾਜਪਾ ਦੇ ਵਿੱਚ ਚਲੇ ਜਾਂਦੇ ਨੇ। ਕਿਤੇ ਐਂਡ ਦੇ ਵਿੱਚ ਐਂ ਤਾਂ ਨਹੀਂ ਹੋਊਗਾ 6 ਮਹੀਨੇ ਪਹਿਲਾਂ ਗੱਠਜੋੜ ਹੋ ਜਾਊਗਾ, ਸਾਰੇ ਇਕੱਠੇ ਹੋਣਗੇ ਉੱਥੇ ਜਾ ਕੇ ਜੀ?
ਦੇਖੋ, ਇਹ ਜਿਹੜੇ ਫੈਸਲੇ ਹੈ ਇਹ ਉੱਪਰਲੇ ਲੈਵਲ ਤੇ ਹੋਣੇ ਹੈ, ਪਰ ਦੇਖੋ ਜੇਕਰ ਅਸੀਂ ਭਾਜਪਾ ਨਾਲ ਸਮਝੌਤਾ ਵੀ ਕਰਦੇ ਹਾਂ ਤਾਂ ਸਾਨੂੰ ਕਿਸਾਨ ਜਥੇਬੰਦੀਆਂ ਜ਼ਰੂਰੀ ਨਾਲ ਲੈਣੀ ਚਾਹੀਦੀਆਂ। ਪਹਿਲਾਂ ਕਿਸਾਨ ਜਥੇਬੰਦੀਆਂ ਨਾਲ ਫੈਸਲਾ ਕਰਕੇ ਫਿਰ ਸਾਨੂੰ ਭਾਜਪਾ ਨਾਲ ਸਮਝੌਤਾ ਕਰਨਾ ਚਾਹੀਦਾ, ਨਹੀਂ ਕਿ ਸਾਡਾ ਨੁਕਸਾਨ ਹੋ ਜਾਏਗਾ। ਕਿਉਂਕਿ ਜੇ ਸਾਨੂੰ ਕਿਸਾਨ ਵੋਟ ਨਾ ਪਈ, ਕਿਉਂਕਿ ਭਾਜਪਾ ਨੇ ਕੁਝ ਅਜਿਹੇ ਫੈਸਲੇ ਜਿਹੜੇ ਅੱਜ ਵੀ ਕਿਸਾਨ ਵਿਰੋਧੀ ਨੇ, ਜੇਕਰ ਉਹ ਕਿਸਾਨਾਂ ਦੇ ਹੱਕ 'ਚ ਫੈਸਲੇ ਕਰਦੀ ਹੈ ਤਾਂ ਸਾਨੂੰ ਅਕਾਲੀ ਦਲ ਨੂੰ ਭਾਜਪਾ ਦੇ ਨਾਲ ਸਮਝੌਤਾ ਕਰਨ ਦਾ ਫਾਇਦਾ ਨਹੀਂ, ਸਾਡਾ ਨੁਕਸਾਨ ਹੋਏਗਾ।
ਸ਼ੁਕਰੀਆ ਜੀ। ਸੋ ਇਹ ਸਨ ਸਰਕਲ ਪ੍ਰਧਾਨ ਬਹਾਦਰ ਸਿੰਘ, ਜਿਨ੍ਹਾਂ ਨੇ ਬੜੇ ਧੜਕ ਦੇ ਨਾਲ ਅਕਾਲੀ ਦਲ ਨੂੰ ਲੈ ਕੇ ਗੱਲਬਾਤ ਕੀਤੀ। ਉਹਨਾਂ ਦਾ ਕਹਿਣਾ ਹੈ ਕਿ ਗੱਠਜੋੜ ਕਰਨ ਦਾ ਕੋਈ ਦਿੱਕਤ ਨਹੀਂ ਹੈ, ਪਰ ਕਿਸਾਨਾਂ ਦੇ ਜੋ ਫੈਸਲੇ ਭਾਜਪਾ ਵੱਲੋਂ ਲਏ ਗਏ ਸੀ ਉਹ ਕਿਤੇ ਨਾ ਕਿਤੇ ਨੁਕਸਾਨ ਪਹੁੰਚਾਉਣਗੇ, ਸਾਨੂੰ ਕਿਸਾਨਾਂ ਨੂੰ ਨਾਲ ਲੈ ਕੇ ਚੱਲਣਾ ਪਵੇਗਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।